ਦੰਦ ਕਰ ਗਈ ਪੂਰੇ? ਥੱਲੋਂ ਠੀਕ ਹੈ, ਓਕੇ ਹੈ। ਆ ਜਾ ਹੁਣ ਇੱਧਰ, ਲਿਆਓ ਜੀ, ਦਿਓ ਸਹੀ। ਹਾਂ, ਕਿੱਧਰ ਗਿਆ?
ਹਾਂਜੀ ਹਾਂਜੀ ਹਾਂਜੀ।
ਇੱਧਰ ਆ ਮੈਦਾਨ ਚ।
ਮੈਂ ਕਿਹਾ ਲਓ ਜੀ, ਇੱਧਰ ਆ।
ਹਾਂ, ਸਾਰੀ ਪਹਿਲਾਂ ਤਸੱਲੀ ਕਰ ਲੈ, ਬਾਅਦ ਚ ਨਹੀਂ ਫਿਰ ਐਵੇਂ ਫਾਇਦਾ ਉਹਨਾਂ ਗੱਲਾਂ ਚ ਦਾਵਾਂ।
ਫੜ ਕੇ ਰੱਖ ਬਾਈ।
ਉਹ ਤਾਂ ਚੁੱਕਦੇ ਚੱਕਦੇ ਕੋਈ ਮਾੜਾ ਮੋਟਾ ਇੱਧਰ ਉੱਧਰ ਡੱਕਾ ਡੁੱਕਾ ਹੋ ਜਾਂਦਾ।
ਹਾਂ,
ਆਹੀ ਆ ਮੈਂ ਸਾਡੇ ਪੁੱਤ ਬੱਤੀ ਮੈਂ ਚੱਕ ਲੈਂਦੇ ਨਾ।
ਆਓ ਮੇਮਣਾ ਜੀ, ਧਰਮਪਾਲ ਜੀ ਥੱਲੇ
ਆ ਜਾਏ।
ਲੈ। ਕੀ ਨਾਂ ਤੇਰਾ? ਮੈਂ ਭੁੱਲ ਗਿਆ ਤੇਰਾ। ਹਾਂ ਬਜੇ ਦੱਸ ਯਾਰ, ਤੂੰ ਕਹਿਣਾ ਕੋਈ ਗੱਲ ਨਹੀਂ, ਕੁਛ ਅਸੀਂ ਕਹੀਏ
ਤੁਸੀਂ ਬੋਲੋ। ਮੈਂ ਦੱਸਤਾ ਜੀ ਵੀ ਅੱਸੀ ਹਜ਼ਾਰ ਰੁਪਏ ਮੁੱਲ ਹੈ ਇਹਨਾਂ ਦਾ। ਹਾਂਜੀ, ਕੁਛ ਮਰਜ਼ੀ ਕਹਿ ਦੋ, ਪੰਜ ਪੰਜਾਹ ਜੋ ਮਰਜ਼ੀ ਕਹਿ ਦੋ।
ਗੁੱਸਾ ਕਰੋਗੇ ਕਿ ਸਰ ਜੂਗਾ?
ਨਹੀਂ ਨਹੀਂ ਨਹੀਂ, ਗੁੱਸੇ ਵਾਲਾ ਮਤਲਬ ਇਹ ਮੰਡੀ ਆ।
ਮੰਡੀ ਹੈ।
ਤੂੰ ਸਾਡੇ ਪਿਓ ਵਰਗਾ, ਗੁੱਸਾ ਕਿਹੜੀ ਗੱਲ ਦਾ?
ਪੰਜਾਹ ਹਜ਼ਾਰ ਦੀਆਂ ਬੱਕਰੀਆਂ
ਨਹੀਂ।
ਮੋਬਾਈਲ ਤੇ ਐਂ ਕਰ ਲੈ ਸ਼ਾਨ ਜੀ ਥੋੜੀ।
ਕਿੰਨੇ ਦੀਆਂ ਦੇਵੇਂਗਾ?
ਹਾਂਜੀ,
ਕਿੰਨੇ ਦੀਆਂ ਦੇਵੇਂਗਾ? ਧੰਨ ਦਾ ਧੰਨ ਦਾ ਹਜ਼ਾਰ ਭਾਵੇਂ ਕਿਵੇਂ ਜੋੜੀ ਚੋਂ ਪੰਜ ਪੰਜ ਸੌ ਘਟੇਗਾ?
ਹਜ਼ਾਰ ਹਜ਼ਾਰ ਘੱਟ ਦੇ ਦਾਂਗੇ। ਹਾਂ,
ਇਹ ਕਿਹੜਾ ਕੰਮ ਆ ਯਾਰ? ਤੂੰ ਉਹੋ ਜਿਹੀ ਗੱਲ ਕਰ ਵੀ ਆਪਾਂ ਇੰਨੇ ਦੀਆਂ ਵੇਚਣੀਆਂ।
ਬਸ ਤੂੰ ਹੀ ਦੱਸ
ਕੱਚੀਆਂ ਗੱਲਾਂ ਨਾ ਕਰਿਆ ਕਰੋ ਜਾਂ ਟਾਟਾ ਬਾਟਾ ਕਰਦਿਆ ਕਰੋ ਵੀ ਜੈਸ ਜਾਂ ਨੋ, ਵੀ ਆਹ ਸਾਡਾ ਮੁੱਲ ਹੈ, ਦੋ ਘੱਟ ਆਪਾਂ ਦੇਣੀਆਂ ਨਹੀਂ। ਦੇ ਉਦੋਂ ਜਿਵੇਂ ਤੈਨੂੰ ਰੋਟੀ ਬਣੇ, ਗਾਂ ਇਹਨਾਂ ਨੂੰ ਵੀ ਰੋਟੀ ਛੱਡ ਕੇ ਦੇ।
ਫਿਰ ਤੂੰ ਪੱਕਾ ਮੁੱਲ ਆ ਜਾ।
ਤੂੰ ਪੱਕਾ ਕਹਿ, ਤੂੰ ਕੀ ਕਹਿਤਾ? ਹਜ਼ਾਰ ਘੱਟ
ਦੋ ਹਜ਼ਾਰ ਘੱਟ ਦੇ ਦੂੰ।
ਸਾਡੀ ਲੋੜ ਹੀ ਨਹੀਂ ਵਿੱਚ ਦਲਾਲਾਂ ਦੀ। ਅੱਸੀ ਮੁੱਲ ਕੀਤਾ, ਦੋ ਹਜ਼ਾਰ ਘਟਾਇਆ, ਲੈ ਰੁਪਈਏ ਗਿਣੇ ਰਾਹੀ ਰਾ।
ਦਲਾਲ ਕੋਈ ਗੱਲ ਨਹੀਂ,
ਨਹੀਂ ਨਹੀਂ, ਫਿਰ ਸਾਡੀ ਵੀ ਲੋੜ ਨਹੀਂ ਹੈ ਵਿੱਚ ਤਾਂ, ਜੋ ਘਟਣਾ ਹੀ ਦੋ ਹਜ਼ਾਰ ਹੈ।
ਕੋਈ ਨੀ, ਤੂੰ ਪੱਕੀ ਦੱਸ ਦੇ, ਤੂੰ ਵੀ ਪਾ ਦੇ ਪੱਕੀ ਦਾ ਕੋਈ।
ਦਸ ਹਜ਼ਾਰ ਦੱਸ। ਇੱਕ ਮਿੰਟ ਰਾਇ ਕਰ ਲਈਏ ਅਸੀਂ ਪਾਉਣਾ।
ਇੱਕੋ ਹੀ ਗੱਲ ਦੱਸ ਦੂੰ,
ਦੇ ਗੱਲ ਸੁਣ, ਮਾਲ ਤੇਰਾ, ਰਾਹ ਤੂੰ ਪਾਵੇਂਗਾ।
ਇੱਕੋ ਹੀ ਗੱਲ ਦੱਸ ਦੂੰ, ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਹਾਂ, ਨਹੀਂ ਜੀ,
ਹਾਂਜੀ,
ਸੱਠ ਤੋਂ ਅੰਦਰ ਆ ਕੇ ਮੰਗਦੇ ਆ ਵੀਰੇ ਅਗਲੇ।
ਅੰਦਰ ਨਹੀਂ ਵਿਕਣੀ।
ਜੇ ਕੋਈ ਸੱਠ ਤੋਂ ਅੰਦਰ ਵੜ ਕੇ ਤੇਰਾ ਧਿਆਨ ਹੈਗਾ, ਆ ਕਾਲੀ ਬੱਕਰੀ ਲਿੱਸੀ ਹੈ,
ਨਹੀਂ, ਉਹ ਕੋਈ ਚੱਕਰ ਨਹੀਂ, ਪੱਠਾਂ ਨਵੀਆਂ ਨੇ। ਨਹੀਂ, ਅੰਦਰ
ਠੀਕ ਹੈ ਕਿ ਨਹੀਂ ਗੱਲ? ਕੋਈ ਜਾਇਜ਼ ਗੱਲ ਦੱਸੇਗਾ ਤਾਂ ਹੋ ਜਾਊਗਾ ਕੰਮ।
ਅੰਦਰ ਨਹੀਂ ਹੋਣੀਆਂ ਜੀ,
ਨਹੀਂ ਜੀ, ਸੱਠ ਤੋਂ ਅੰਦਰ ਕਹਿੰਦੇ ਆ।
ਬੱਚੇ ਦੋਵਾਂ ਨਾਲ ਨੇ।
ਅੰਦਰ ਨਹੀਂ। ਨਹੀਂ ਜੀ, ਉਹ ਤਾਂ ਕਸੂਨ ਵਾਲੀ ਆ ਉਹ ਤਾਂ।
ਕਿੰਨੇ ਦੀਆਂ ਫੌਜੋ ਫਿਰ ਜੋੜੀ ਜੜ ਜਾਂਦੀ ਹੈ? ਸੁਬਾ ਸੁਬਾ ਬੋਹਣੀ ਕਰ, ਦੱਸ ਨਾ ਫਿਰ।
ਬਸ ਫੋਨੀ ਵਾਲਾ ਹੀ ਕੰਮ ਦੱਸਿਆ ਚਾਚਾ ਤੈਨੂੰ, ਦੱਸਤਾ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ।
ਨਹੀਂ, ਪਝੱਤਰ ਦਾ ਧੰਨ ਨਹੀਂ ਹੈ।
ਬਾਬਾ ਤੁਸੀਂ ਪੱਕੀ ਦੱਸ ਦਿਓ।
ਬਵੰਜਾ ਦੀਆਂ ਦੇ ਦੇ, ਤਰਵੰਜਾ ਦੀਆਂ ਦੇ ਦੇ।
ਨਹੀਂ ਨਹੀਂ ਜੀ,
ਹਾਂਜੀ ਕਿਵੇਂ ਹੈ? ਨਾ ਜੀ ਤਾਂ ਕਹੀ ਜਾਂਦਾ
ਇਹ ਪਚਵੰਜਾ ਦੀਆਂ ਵੀ ਨਹੀਂ ਹੋਣੀਆਂ ਜੀ, ਸੱਠ ਦੀਆਂ ਵੀ ਨਹੀਂ ਹੋਣੀਆਂ,
ਨਾ। ਮੈਂ ਸੱਠ ਦੀਆਂ ਲੈਣੀਆਂ, ਮੈਂ ਤਾਂ ਸੱਠ ਤੋਂ ਕੁਛ ਅੰਦਰ ਆ, ਅੰਦਰ ਦੱਸ ਕਿੰਨੇ ਦੀਆਂ ਫਿਰ?
ਅੰਦਰ ਹੋਣੀਆਂ ਨਹੀਂ ਜੀ, ਬਾਹਰ ਹੋਣੀਆਂ।
ਹਾਂ ਨਾ, ਸਾਰਾ ਕੁਛ ਛੱਡ ਕੇ।
ਪੱਕੀ ਇੱਕੋ ਹੀ ਗੱਲ ਹੈ, ਚੁਹੱਤਰ ਹਜ਼ਾਰ ਦੇ ਦੇ ਚੁਹੱਤਰ ਹਜ਼ਾਰ।
ਹਾਂ ਹਾਂ ਹਾਂ, ਕਿੰਨੀਆਂ? ਫੇਰ ਨਹੀਂ ਆਪਣਾ ਕੰਮ ਬਣਦਾ।
ਫਿਰ
ਤੂੰ ਤੂੰ ਤਾਂ ਹਜ਼ਾਰ ਹਜ਼ਾਰ ਕਰੀ ਜਾਂਦਾ, ਪਝੱਤਰ ਕਹਿ ਕੇ ਚੁਹੱਤਰ ਕਹਿ ਤਾਂ ਪੰਜ ਸੌ ਦੇ ਬਣਦੇ ਆ ਯਾਰ।
ਯਾਰ ਫਿਰ ਚਾਚਾ ਤੂੰ ਵੀ ਤਾਂ ਉੱਥੇ ਹੀ ਜਾਣਾ ਨਾ, ਤੂੰ ਵੀ ਹਜ਼ਾਰ ਚੱਕ ਲੈਣਾ।
ਛਪੰਜਾ ਹਜ਼ਾਰ ਦੀਆਂ ਦੇ ਲੈ, ਮੈਂ ਤਾਂ ਛੇ ਹਜ਼ਾਰ ਪਾਤਾ ਇਕੱਠਾ ਚੱਕ।
ਠੀਕ ਹੈ,
ਸਤਵੰਜਾ ਦੀਆਂ ਦੇ
ਛੱਤਰ ਹਜ਼ਾਰ ਦੀਆਂ ਲਿਆ, ਸੱਤਰ ਹਜ਼ਾਰ ਦੀਆਂ ਲਿਆ।
ਹੈ, ਦੋ ਘੱਟ ਸੱਠ ਦੀਆਂ ਦੇ, ਚੱਕ ਫੜ। ਦੋ ਘੱਟ ਸੱਠ ਦੀਆਂ। ਕੱਚਾ ਨੀ ਮੁੱਲ ਲਾਇਆ ਤੈਨੂੰ, ਇਹ ਤੈਨੂੰ ਮੈਂ ਦੱਸ ਦਿੰਦਾ ਹੁਣ ਕੋਈ ਕਹਿ ਦੇ ਤੇਰਾ ਧਾਨਾ, ਤੂੰ ਸਵਾ ਲੱਖ ਮੰਗ, ਸਾਨੂੰ ਗੁੱਸਾ ਕੋਈ ਨਹੀਂਗਾ ਤੇਰੀ।
ਨਹੀਂ ਨਹੀਂ
ਦੋ ਘੱਟ ਸੱਠ ਦੀਆਂ
ਨਹੀਂ,
ਲੱਗ ਨੇੜੇ ਲੱਗ ਨੇੜੇ।
ਮੈਂ ਕਿਹਾ ਲੱਗ।
ਹਾਂ ਬੋਲ, ਰਾਇ ਕਰਿਆ ਨਾ, ਰਾਇ ਕਰਿਆ ਆਪਦੀ, ਅਸੀਂ ਵੀ ਤਾਂ ਕੀਤੀ ਆ ਰਾਇ।
ਰਾਏ ਕੀ ਕਰਨੀ?
ਘੱਟ ਹੈ?
ਹਾਂਜੀ।
ਕੀ ਘੱਟ ਹੈ? ਬਲੱਡ ਬਲੂਡ ਘਟ ਗਿਆ?
ਹਾਂ, ਮੁੱਲ ਘੱਟ।
ਮੁੱਲ ਘੱਟ ਹੈ? ਬੱਕਰੀ ਬੰਨੀ ਦੇ ਕੇ ਲੱਸੀ, ਮੁੱਲ ਨਹੀਂ ਘੱਟ, ਮੁੱਲ ਘੱਟ ਨਹੀਂ ਹੈ।
ਦੇਖ ਲਈ, ਦੇਖ ਲਈ ਚਾਚਾ।
ਮੁੱਲ ਘੱਟ ਨਾਲ ਸੌਦਾ ਮਿਲੂ ਕਿਵੇਂ ਲੈਣ ਵਾਲੇ ਨੂੰ, ਮੈਨੂੰ ਦੱਸੀ, ਦੱਸ ਦੇ ਮੈਨੂੰ ਵੀ ਜੇ ਘੱਟ ਮੁੱਲ ਲਾਵਾਂਗੇ ਸੌਦਾ ਮਿਲੂਗਾ?
ਕੱਚਾ ਜਿਹਾ ਮੁੱਲ ਲਾ ਕੇ ਬਸ ਚਾਚਾ ਦੋ ਹਰਫਾਂ ਦੀ ਗੱਲ ਕਰ ਲੈ।
ਲੈ ਦੱਸ ਵੀ ਤੂੰ ਦੱਸ ਹੁਣ, ਇਹ ਤਾਂ ਤੂੰ ਜਿਹੜੀ ਰਾਏ ਕਰਕੇ ਆਇਆ ਮੈਨੂੰ ਉਹ ਦੱਸ।
ਤੂੰ ਹੀ ਦੱਸ ਦੇ, ਮੈਂ ਦੱਸਦਾ ਤੈਨੂੰ।
ਮੈਂ ਰਾਏ ਸੁਣ ਇੱਕ ਵਾਰ ਸੁਣ, ਉਹ ਤਾਂ ਨਾ ਸੱਤਰ ਦੀ ਤਾਂ ਤੁਸੀਂ ਰਾਏ ਨਹੀਂ ਕੀਤੀ, ਰਾਏ ਤਾਂ ਕੋਈ ਹੋਰ ਕੀਤੀ ਹੈ।
ਸੱਤਰ ਹਜ਼ਾਰ ਰੁਪਏ ਦੱਸਦਾ ਤੈਨੂੰ।
ਜਿਹੜੀ ਕਰਕੇ ਆਇਆ ਉਹ ਰੱਖ ਇੱਥੇ ਪੰਚਾਇਤ 'ਚ, ਜਿਹੜੀ ਮੈਂ ਰਾਏ ਕਰਕੇ ਆਇਆ ਮੈਂ ਤੈਨੂੰ ਦੱਸਤੀ, ਜਿਹੜੀ ਤੁਸੀਂ ਕਰਕੇ ਆਏ ਉਹ ਦੱਸ।
ਹਾਂ, ਨਾ ਹੀ ਦੱਸਦੀ।
ਹਾਂ ਮੈਨੂੰ ਪਤਾ ਸੀ ਤੂੰ ਐਂ ਕਹੇਗਾ।
ਪੈਂਹਠ ਹਜ਼ਾਰ ਰੁਪਏ ਚਾਚਾ।
ਆ ਲੈ ਫੜ। ਉਹਨਾਂ ਨੇ ਬਾਈਆਂ ਨੇ ਵੀ ਅੰਦਰ ਕਿਹਾ ਸੀਗਾ ਕੀ ਸੁਣ ਤਾਂ ਕਰ ਵੀ ਜੇ ਗੱਲ, ਮੈਂ ਕੋਈ ਉਹ ਨਹੀਂ ਵੀ ਇਹਨੇ ਪੈਂਹਠ ਕਹਿਤਾ, ਮੈਂ ਸਾਢੇ ਚੌਂਹਠ ਦੀਆਂ ਨਹੀਂ ਲੈਂਦਾ। ਹਾਂ, ਹਜ਼ਾਰ ਘੱਟ ਸੱਠ ਦੀਆਂ ਦੇ ਦੇ।
ਨਹੀਂ ਚਾਚਾ, ਨਹੀਂ ਹੋਣੀ।
ਜਾਇਜ਼ ਆ, ਤੈਨੂੰ ਹੁਣ ਕਿਹਾ, ਕੱਚੀ ਕੱਚੀ ਗੱਲ ਨਹੀਂ ਕਹੀ ਤੈਨੂੰ।
ਮੈਂ ਕਿਹਾ ਮੈਂ ਮੰਨ ਲਈ ਤੇਰੀ ਗੱਲ, ਮੰਨ ਲੈਂਦਾ।
ਲਿਖਾਈ ਕਰਾ ਦਾਂਗੇ, ਲਿਖਾਈ ਕਰਾ ਦਿਆਂਗੇ।
ਮੈਂ ਕਿਹਾ ਕੋਈ ਗੱਲ ਲਿਖਾਈ ਨਾ ਮਹਿੰਗੀ ਸਸਤੀ ਨਹੀਂ ਹੁੰਦੀ, ਨਾ ਦਲਾਲੀ ਨਾਲ ਲਿਖਾਈ ਨਾ ਮਹਿੰਗੀ ਸਸਤੀ ਨਹੀਂ ਹੁੰਦੀ।
ਲੈ ਫੜ ਫਿਰ, ਉਰੇ ਆ ਧਰਮਪਾਲ, ਕਰ ਉਹਦੇ ਸੱਜਾ ਹੱਥ ਚੱਕ, ਤੈਨੂੰ ਮੁੱਲਾਂਪੁਰ ਚ ਕਰਾ ਕੇ ਦੇਵਾਂ।
ਮਿਹਨਤਾਂ ਨੇ ਆਪਦੀ ਮਿਹਨਤ ਲਿਜਾਣੀ ਹੁੰਦੀ ਹੈ।
ਗੁਰਦੁਆਰਾ ਮੁਸ਼ਕਾਨਾ ਸਾਹਿਬ ਕੋਲੇ ਆ। ਇੱਕ ਦੋ ਤਿੰਨ ਮੋੜੂ ਮੜਾਊ ਮਠਿਆਈ ਖਾਊ ਪੂਰੇ ਦੀਆਂ, ਬਸ ਇੱਕ ਪੰਜ ਪੈਸੇ ਨਹੀਂ ਹੋਰ ਦੇਣੇ। ਫੜੋ ਜੀ, ਆ ਬੱਕਰੀਆਂ ਰਖਾ ਦੇ, ਆਪਦੇ ਕਰ ਲਓ।
ਉਹ ਤਾਂ ਬੱਚਾ ਲਿਆ ਦੇ।
ਲੈ ਬੱਚ- ਬੱਕਰੀਆਂ ਦਿਖਾ ਦੇਣਾ ਲੈ ਸਾਈਡ ਤੇ ਕੱਢੀ ਬਈ ਯਾਰ, ਮੈਂ ਬੱਕਰੀਆਂ ਦਿਖਾਉਣਾ ਬਈ।
ਹਾਂਜੀ ਪ੍ਰਧਾਨ ਜੀ ਆ ਗਏ ਦੁਕਾ- ਠੀਕ ਆ, ਆ ਗਏ ਦੁਕਾਨ ਆ ਗਏ।
ਹੈਗੀਆਂ ਨੇ ਪੂਰੇ ਵਧੀਆ ਕਾਰਡ ਦੀਆਂ, ਠੀਕ ਹੈ, ਵੱਡੀਆਂ ਵੀ ਹੈਗੀਆਂ।
ਅੱਛਾ ਅੱਛਾ,
ਇੱਥੇ ਲਿਆ ਬਾਈ।
ਅੱਡ ਕੱਢ ਕੇ
ਭੁੰਦਰ ਵਾਲੇ ਦਾ ਦੇਖੋ ਦੇਖੋ ਤਸੱਲੀ ਕਰੋ, ਤੂੰ ਧਾਰਾ ਮਾਰਨਾ
ਕਾਹਦੀਆਂ ਜੀ?
ਕਿਵੇਂ
ਧਾਰਾਂ ਮਾਰ ਲਓ, ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਨੂਰ ਮੰਗਦਾ ਕੋਈ ਮੈਂ ਸੈਂਡ ਕਰ ਦੂੰ।
ਉਹਨਾਂ ਨੇ ਵੀ ਸੱਟ ਕਾ ਮਾਰ ਲਓ।
ਹੁਣ ਮੈਂ ਕੰਮ ਚ ਆ ਯਾਰ, ਮੁੱਲਾ ਬਣਾ ਪਈ ਮੈਂ। ਹਾਂ ਕਰ ਦਿੰਦਾ ਮੈਂ, ਇੱਕ ਮਿੰਟ, ਮੈਂ ਉਹ- ਉਹ ਮੈਂ ਨਾ ਕੱਕੇ ਨੂੰ ਫੋਨ ਕਰ ਦਿੰਦਾ।
ਕੋਈ ਵੀਰੇ ਮੰਡੀ ਨੀ ਲਾਈ ਹੋਈ ਵੀ ਇੱਕ ਲੱਖ ਲੱਗ ਜੇ ਮੰਡੀ ਪਾ ਕੇ ਉਹ ਨਹੀਂ ਕੰਮ ਕਰਕੇ ਲੈਂਦਾ। ਬੱਚਾ ਵੀ ਛੱਡ ਕੇ ਦੇਖ ਲੈ ਇਹਦਾ।
ਦੁਬਾਰੇ ਗੱਭਣ ਤਾਂ ਨਹੀਂ ਗੀ ਬਾਈ ਕੋਈ?
ਆਹ ਆਇਆ ਵੀਰੇ ਗੱਬਣ।
ਇੱਕ ਆਪਣਾ ਤਾਂ ਨਹੀਂ ਹੋਈ ਦੁਬਾਰੇ ਕਈ ਵਾਰੀ?
ਨਹੀਂ ਨਹੀਂ ਨਹੀਂ, ਇਹਦਾ ਹੁਣ ਸੂਈ ਬੱਚਾ ਥੱਲੇ ਛੱਡ ਦਿੰਦੇ ਆ, ਛੱਡ ਦਿੰਦੇ ਆ, ਬੱਚਾ ਲਿਆਉਂਦਾ ਮੁੰਡਾ। ਨਾ ਪਾਈ ਵੀਰੇ ਝੋਲਾ, ਬੱਚਾ ਵੀ ਛੱਡ ਕੇ ਚੈੱਕ ਕਰ ਲਓ, ਕੋਈ ਚੱਕਰ ਨਹੀਂ। ਫਿਰ ਕਈ ਵਾਰੀ ਘਰ ਜਾ ਕੇ ਬੱਚਾ ਨਹੀਂ।
ਤਸੱਲੀਆਂ ਕਰੋ ਜੀ ਆਪਦੀਆਂ, ਹੁਣ ਤਸੱਲੀਆਂ ਕਰ ਲਓ, ਬਾਅਦ ਚ ਅਗਲੀ ਮੰਡੀ ਆ ਕੇ ਨਾ ਮੈਨੂੰ ਕਹੋ ਵੀ ਆ।
ਬਾਅਦ ਵਿੱਚ ਹੈ ਜੀ। ਕੋਈ ਚਾਰ ਕੁ ਮਹੀਨੇ ਦੇ ਗੱਭਣ ਹੋਊ ਮਹੀਨੇ,
ਧਰਮਪਾਲ ਜੀ, ਜੋ ਕੁਛ ਹੈ ਨਾ ਆਪਦੀਆਂ ਹੁਣ ਕਰ ਲਓ ਜੀ,
ਚਾਰ ਕੁ ਮਹੀਨੇ ਦੇ ਹੋਊ ਵੀਰੇ।
ਮੁੜ ਕੇ ਫੋਨ ਨਾ ਕਰੋ ਜੀ।
ਪਹਿਲਾਂ ਯਾਰ ਉਹ
ਆ-
ਦੇਖੋ ਜੀ,
ਮੁੰਡਾ ਪੰਦਰਾਂ ਦਿਨ ਕਹਿੰਦਾ ਸੀ।
ਕਿਵੇਂ?
ਉਹ ਪੰਦਰਾਂ ਦਿਨ ਕਹਿੰਦਾ ਸੀ, ਮੈਂ ਪੰਦਰਾਂ ਦਿਨ ਲੱਗ ਜਾਣੇ। ਲਾਲ
ਉਹ
ਉਹ ਤਾਂ ਇਹਨਾਂ ਦਾ ਦਲਾਲ ਹੈ
ਬੱਕਰੀ।
ਯਾਰ ਵੀਰੇ ਕੀਚੜ ਦੇ ਵਿੱਚ ਲੱਗੀਆਂ ਮੇਰੀਆਂ ਨੇ ਉਹ ਤਾਂ।
ਜੀ, ਬੱਕਰੀਆਂ ਇਹਦੀਆਂ ਹੈ। ਬੱਕਰੀਆਂ ਇਹਦੀਆਂ ਤੁਸੀਂ।
ਚੈੱਕ ਕਰ ਲਓ, ਪੂਰੀ ਮੰਡੀ ਚੈੱਕ ਕਰਾ ਲਓ। ਕਿਉਂ ਜੀ ਦੀਦੀ ਚਾਚਾ?
ਹੁਣ ਦੋ ਮਹੀਨੇ ਕਹਿੰਦਾ।
ਇਹ ਚਾਰ ਮਹੀਨੇ ਕਹਿੰਦਾ ਜੀ।
ਮਹੀਨੇ ਨਹੀਂ ਕਹਿੰਦਾ, ਮੈਂ ਕਿਹਾ ਚਾਰ ਮਹੀਨੇ ਦੀ ਗੱਭਣ ਹੋਊ ਬੱਕਰੀ।
ਨਹੀਂ ਨਹੀਂ, ਉਹ ਚਾਰ ਮਹੀਨੇ ਕਹਿੰਦਾ ਸਾਨੂੰ। ਉਹਨੂੰ ਮੁੰਡੇ ਨੂੰ ਪੁੱਛਿਆ ਪਹਿਲੇ ਨੂੰ, ਉਹ ਕਹਿੰਦਾ ਪੰਦਰਾਂ ਦਿਨ ਦੀ ਕੱਚੀ ਆ।
ਉਹ ਯਾਰ ਵੀਰੇ, ਉਹ ਮਸਲਾ ਪਤਾ ਕੀ ਹੈ ਵੀਰ ਜੀ, ਜਿਵੇਂ ਆ ਬਾਈ ਆ ਨਾ, ਇਹ ਸਾਡੇ ਬੱਕਰੇ ਫੜ ਕੇ ਲਗਾ ਉਹੀ ਲੈਗਾ।
ਪੰਦਰਾਂ ਦਿਨ ਉਹੀ ਹੋ ਗਏ, ਚਾਰ ਮਹੀਨੇ ਕਹਿੰਦਾ, ਪੰਦਰਾਂ ਕੁ ਦਿਨਾਂ ਨੂੰ ਸੂਪੂਗੀ, ਵੀਹਾਂ ਨੂੰ ਸੂਪੂਗੀ, ਉਹਨੇ ਆਈ ਨਹੀਂ।
ਨਹੀਂ ਜੀ ਨਹੀਂ, ਸਾਢੇ ਪੰਜ ਦੀ, ਸਾਢੇ ਪੰਜ ਮਹੀਨੇ ਦੀ ਸੂਗੀ।
ਹਾਂ।
ਮਹੀਨਾ ਡੇਢ ਮਹੀਨਾ ਦਾ ਹੋਊਗੀ।